Barnala 'ਚ ਹੰਡਿਆਏ ਨੇੜੇ ਦੋ ਗੁੱਟਾਂ ਵਿਚਾਲੇ ਝੜਪ, ਇੱਕ ਨੌਜਵਾਨ ਨੂੰ ਲੱਗੀ ਗੋਲੀ, ਇੱਕ ਦੇ ਸਿਰ 'ਚ ਲੱਗੀ ਸੱਟ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਪੰਜਾਬ ਭਰ 'ਚ ਕਿਸਾਨਾਂ ਨੇ 2 ਘੰਟਿਆਂ ਲਈ ਰੇਲਵੇ ਟਰੈਕ ਕੀਤੇ ਜਾਮ। ਐਮਐਸਪੀ ਦੀ ਕਾਨੂੰਨੀ ਗਰੰਟੀ ਸਣੇ ਹੋਰ ਮੰਗਾਂ ਨੂੰ ਲੈ ਕੇ ਦਿੱਤਾ ਧਰਨਾ, ਮੁਸਾਫਰਾਂ ਨੂੰ ਹੋਣਾ ਪਿਆ ਖੱਜਲ ਖੁਆਰ। ਮੰਡੀ ਗੋਬਿੰਦਗੜ੍ਹ 'ਚ ਕਾਂਗਰਸ ਆਗੂ ਦੇ ਬੇਟੇ ਦਾ ਕਤਲ, ਤੇਜ਼ਧਾਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ। 4 ਹਮਲਾਵਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਚੰਡੀਗੜ੍ਹ ਦੇ ਐਲਾਂਟੇ ਮਾਲ ਦੀ ਮੈਨੇਜਮੈਂਟ ਖਿਲਾਫ FIR ਦਰਜ। 13 ਸਾਲ ਦੀ ਮਸ਼ਹੂਰ ਅਦਾਕਾਰਾ ਮਾਇਸ਼ਾ ਤੇ ਉਸ ਦੀ ਮਾਸੀ ਹੋਏ ਸੀ ਜ਼ਖਮੀ। ਪਿੱਲਰ ਦੀ ਟਾਇਲ ਡਿੱਗਣ ਕਰਕੇ ਵਾਪਰਿਆ ਸੀ ਹਾਦਸਾ। ਪੀਜੀਆਈ ਨੇ ਕਨਵੋਕੇਸ਼ਨ ਸਮਾਗਮ ਲਈ ਲਾਗੂ ਕੀਤਾ ਡਰੈਸ ਕੋਡ। ਮਹਿਲਾਵਾਂ ਨੂੰ ਸਾੜੀ ਤੇ ਪੁਰਸ਼ਾਂ ਨੂੰ ਕੁੜਤਾ ਪਜਾਮਾ ਪਾਉਣ ਨੂੰ ਕਿਹਾ। ਕੇਂਦਰੀ ਮੰਤਰੀ ਜੇਪੀ ਨੱਡਾ ਮੁੱਖ ਮਹਿਮਾਨ ਵਜੋਂ ਹੋਣਗੇ ਸ਼ਾਮਲ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। Khabar Jo Mudda Bane ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਅੱਜ ਗੱਲ ਕਰਾਂਗੇ ਬਰਨਾਲਾ ਦੀ, ਜਿੱਥੇ ਦੋ ਧਿਰਾਂ 'ਚ ਝੜਪ ਹੋਈ ਤੇ ਦੋ ਸ਼ਖਸ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਮੁੱਦਾ ਖੰਨਾ ਦਾ ਵੀ, ਜਿੱਥੇ 65 ਸਾਲਾ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਤੇ ਜ਼ਿਕਰ ਅੰਮ੍ਰਿਤਸਰ 'ਚ ਉਸ ਮਹਿਲਾ ਦਾ ਵੀ ਕਰਾਂਗੇ ਜੋ ਸਰਕਾਰੀ ਹਸਪਤਾਲ 'ਚ ਫਰਸ਼ ਤੇ ਹੀ ਬੱਚੇ ਨੂੰ ਜਨਮ ਦੇਣ ਲਈ ਮਜਬੂਰ ਹੋਈ। ਤੇ ਬਰਨਾਲਾ ਦੇ ਵਿੱਚ ਦੋ ਗੁੱਟਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਹਾਈਵੇ ਤੇ ਸ਼ਰੇਆਮ ਇਹ ਲੜਾਈ ਹੋਈ ਹੈ। ਬਰਨਾਲਾ ਦੇ ਨੇੜੇ ਇਲਾਕਾ ਹੈ ਹੰਡਿਆਇਆ, ਜਿੱਥੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ। ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਇੱਕ ਨੌਜਵਾਨ ਦੇ ਸਿਰ ਤੇ ਤੇਜ਼ਧਾਰ ਹਥਿਆਰ ਨਾਲ ਸੱਟ ਮਾਰੀ ਗਈ ਹੈ। ਜ਼ਖਮੀ ਨੌਜਵਾਨਾਂ ਨੂੰ ਵੀ ਦੂਜੇ ਗੁੱਟ ਦੇ ਬਦਮਾਸ਼ ਚੱਕ ਕੇ ਲੈ ਗਏ, ਪਰ ਪੁਲਿਸ ਉਹਨਾਂ ਦੇ ਪਿੱਛੇ ਲੱਗ ਗਈ ਔਰ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਬਚਾ ਲਿਆ। ਦੋ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ, ਪਰ ਬਾਕੀ ਦੇ ਨੌਜਵਾਨ ਉੱਥੋਂ ਫਰਾਰ ਹੋ ਗਏ। ਦੋ ਗੁੱਟਾਂ ਦੇ ਵਿਚਾਲੇ ਲੜਾਈ ਹੋਈ ਸੀ। ਇੱਕ ਗੁੱਟ ਦੇ ਨਾਲ 20 ਤੋਂ 25 ਨੌਜਵਾਨ ਸੀ, ਦੂਜੇ ਨਾਲ 10 ਤੋਂ 15 ਸੀ। ਕਿਸੇ ਕੋਰਟ ਦੇ ਵਿੱਚ ਕਿਸੇ ਤਰੀਕ ਤੇ ਗਏ ਸੀ ਔਰ ਤਰੀਕ ਤੋਂ ਵਾਪਸ ਆਉਂਦੇ ਹੋਏ ਰਸਤੇ ਦੇ ਵਿੱਚ ਇੱਕ ਦੂਜੇ ਦੇ ਨਾਲ ਭਿੜ ਗਏ।
ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ, ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀ। ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਆ ਤੇ ਜਿਹਦੇ ਵਿੱਚ ਆਪਸ 'ਚ ਇਹਨਾਂ ਦੇ ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਤੇ ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਉਂਡ ਅਪ ਵੀ ਕਰ ਲਿਆ ਤੇ ਬਾਕੀ ਦੋਸ਼ੀ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ। ਉਹਨਾਂ ਦੇ ਬਾਰੇ ਵੀ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਖੜੇ ਸੀਗੇ, ਅਸੀਂ ਮੈਂ ਮੋਟਰਸਾਈਕਲ ਉੱਥੋਂ ਮੋੜ ਲਿਆ, ਬਾਈ ਨੂੰ ਵੀ ਪਤਾ ਹੀ ਆ। ਮੈਂ ਕਿਹਾ ਯਾਰ ਇਹ ਕਿਵੇਂ ਗੰਡਾਸੇ ਚੱਕੀ ਖੜੇ ਆ? ਤੇ ਜਦੋਂ ਇਹ ਆਪਸ ਵਿੱਚ ਜੋ ਵਾ ਚੱਲ ਪਏ, ਫਿਰ ਉਹ ਉਹਨਾਂ ਮਗਰ ਪੈ ਗਏ ਤੇ ਉਹਨੇ ਦੂਜੇ ਨੇ ਗੰਡਾਸਾ ਮਾਰਿਆ, ਉਹ ਸਿਰ ਪਾੜਤਾ। ਤੇ ਬਾਕੀ ਫਿਰ ਇੱਥੇ ਆ ਕੇ 6 ਗੋਲੀ ਦਾ ਪਿਸਤੌਲ ਸੀ ਦੋਨਾਂ ਕੋਲੇ। ਫਿਰ ਇੱਕ ਦੇ ਇੱਥੇ ਮੌਰ 'ਚ ਵੱਜਿਆ ਜੀ, ਗੋਲੀ ਉਹਦੇ, ਤੇ ਫਿਰ ਇਹਨਾਂ ਨੇ ਉੱਥੇ ਜਾ ਕੇ ਬੰਦਾ ਵੱਢਿਆ। ਕੋਲੇ ਪਿਸਤੌਲ ਸੀਗੇ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਪਰੇ ਸੀ ਤੇ ਗਲਾਰੀਆਂ ਸੀਗੀਆਂ।
ਤੇ ਗੱਲ ਕਰਦੇ ਹਾਂ ਰਾਜਧਾਨੀ ਦਿੱਲੀ ਦੀ, ਜਿੱਥੇ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਦੋ ਬਦਮਾਸ਼ਾਂ ਵੱਲੋਂ ਇੱਕ ਡਾਕਟਰ ਦਾ ਕਤਲ ਕਰ ਦਿੱਤਾ ਗਿਆ। ਸ਼ਾਤਰ ਬਦਮਾਸ਼ ਪੈਰ ਤੇ ਪੱਟੀ ਕਰਵਾਉਣ ਦੇ ਬਹਾਨੇ ਹਸਪਤਾਲ 'ਚ ਦਾਖਲ ਹੋਏ ਸੀ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ।
ਮੁੜ ਗੋਲੀਆਂ ਨਾਲ ਦਹਿਲੀ ਰਾਜਧਾਨੀ, ਸ਼ਰੇਆਮ ਡਾਕਟਰ ਦਾ ਕਤਲ, ਹਸਪਤਾਲ 'ਚ ਵੜ ਕੇ ਕੀਤੀ ਫਾਇਰਿੰਗ। ਘਟਨਾ ਦਿੱਲੀ ਦੇ ਕਾਲਿੰਦੀ ਕੁੰਜ ਪੀਐਸ ਖੇਤਰ ਦੇ ਜੈਤਪੁਰ ਦੀ ਹੈ, ਜਿੱਥੇ ਦੋ ਬਦਮਾਸ਼ਾਂ ਨੇ ਗੋਲੀਆਂ ਮਾਰ ਕੇ ਡਾਕਟਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਡਾਕਟਰ ਦੀ ਪਹਿਚਾਣ ਜਾਵੇਦ ਅਖਤਰ ਵਜੋਂ ਹੋਈ ਹੈ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਹਸਪਤਾਲ 'ਚ ਮਰੀਜ਼ਾਂ ਨੂੰ ਦੇਖ ਰਿਹਾ ਸੀ। ਤਾਂ ਦੇਰ ਰਾਤ ਦੋ ਨੌਜਵਾਨ ਪੈਰ ਤੇ ਲੱਗੀ ਸੱਟ ਤੇ ਪੱਟੀ ਕਰਵਾਉਣ ਬਹਾਨੇ ਆ ਗਏ। ਜਿੱਦਾਂ ਹੀ ਇਹ ਮੁਲਜ਼ਮ ਪੱਟੀ ਕਰਵਾਉਣ ਲਈ ਡਾਕਟਰ ਜਾਵੇਦ ਦੇ ਕੈਬਿਨ 'ਚ ਦਾਖਲ ਹੋਏ ਤਾਂ ਇਹਨਾਂ ਨੇ ਫਾਇਰਿੰਗ ਕਰ ਦਿੱਤੀ ਤੇ ਸਿਰ 'ਚ ਗੋਲੀ ਲੱਗਣ ਕਾਰਨ ਡਾਕਟਰ ਦੀ ਮੌਤ ਹੋ ਗਈ।
दिल्ली के कालिंदी कुंज थाने के जैतपुर इलाके में एक यूनानी चिकित्सक की गोली मारकर हत्या कर दी गई। इस वक्त उसी जगह पर हमारी मौजूदगी है। ये वो 3 बेड का अस्पताल है जहां पर वो शख्स जिसका नाम जावेद बताया जा रहा है रात पर भी ड्यूटी पे था। बताया जा रहा है कि उस वक्त इस अस्पताल में तकरीबन 3 लोग मौजूद थे जब 2 शख्स यहां पर आए हैं और उसके बाद उन्होंने सर पर गोली मारी है जो यूनानी चिकित्सक यहाँ पर था उसके। पुलिस ने पूछताछ जब की तो मालूम चला कि ये जो 2 लोग थे ये परसों भी इसी अस्पताल में आए हुए थे, ये बैंडेज अपना करवाने के लिए आए हुए थे और उसके बाद पुलिस को शक है कि वो रेकी करने परसों आए थे और उसके बाद कल जब वो दोबारा यहाँ पर पहुँचे हैं तो गोली उन्होंने मार दी है।
ਉਧਰ ਮ੍ਰਿਤਕ ਡਾਕਟਰ ਦੇ ਸਹਿਯੋਗੀ ਡਾਕਟਰ ਨੇ ਦੱਸਿਆ ਕਿ ਜਾਵੇਦ ਅਖਤਰ ਨਾਈਟ ਡਿਊਟੀ ਤੇ ਸੀ ਤੇ ਰਾਤ ਕਰੀਬ 1 ਵਜੇ ਦੇ ਨੇੜੇ ਤੇੜੇ ਇੱਕ ਘਟਨਾ ਵਾਪਰੀ।
1 बजे के करीब की बात है ये। हाँ।
अच्छा।
हाँ, 1 बजे करीब। दो
डॉक्टर जावेद कब से यहाँ थे?
डॉक्टर जावेद नाइट में यहाँ 8 बजे से थे।
अच्छा, कब से प्रैक्टिस कर रहे थे?
प्रैक्टिस नहीं, वो आरओ में थे और 2 साल से यहाँ ड्यूटी कर रहे थे। मॉर्निंग में ये पता लगा कि जो यहाँ रात में 2 लड़कियां आई हैं, उन्होंने डॉक्टर साहब को पहले दिखाया है पेशेंट बन के, फिर शूट कर दिया है, गोली मार।
ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਨਾਬਾਲਿਗ ਦੱਸੇ ਜਾ ਰਹੇ ਨੇ, ਜਿਨ੍ਹਾਂ ਵੱਲੋਂ ਪਹਿਲਾਂ ਹਸਪਤਾਲ ਦੀ ਰੇਕੀ ਵੀ ਕੀਤੀ ਗਈ ਸੀ। ਪੁਲਿਸ ਦੀ ਸ਼ੁਰੂਆਤੀ ਜਾਂਚ ਮੁਤਾਬਕ ਟਾਰਗੇਟ ਕਿਲਿੰਗ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਦਿੱਲੀ ਤੋਂ ਪ੍ਰਿਯੰਕਾ ਦੀ ਰਿਪੋਰਟ।
ਤੇ ਖੰਨਾ ਦੇ ਵਿੱਚ ਇੱਕ ਰਿਸ਼ਤੇ ਕਰਵਾਉਣ ਵਾਲੀ ਮਹਿਲਾ ਨੇ ਇੱਕ ਘਰ 'ਚ ਇਕੱਲੀ 65 ਸਾਲਾ ਬਜ਼ੁਰਗ ਮਹਿਲਾ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਇਸ ਕਤਲ ਦੀ ਵਾਰਦਾਤ ਲੁੱਟ ਦੇ ਇਰਾਦੇ ਨਾਲ ਕੀਤੀ ਗਈ। ਪੂਰੇ ਮਾਮਲੇ ਤੇ ਰਿਪੋਰਟ ਦੇਖੋ।
ਤਸਵੀਰਾਂ 'ਚ ਨਜ਼ਰ ਆ ਰਹੀ ਹੈ ਬਜ਼ੁਰਗ ਮਹਿਲਾ ਕਮਲੇਸ਼ ਰਾਣੀ ਹੈ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਰਹੀ। ਘਟਨਾ ਖੰਨਾ ਦੇ ਉੱਚਾ ਵੇੜਾ ਇਲਾਕੇ ਦੀ ਹੈ, ਜਿੱਥੇ ਇੱਕ ਮਹਿਲਾ ਨੇ 65 ਵਰ੍ਹੇ ਦੀ ਕਮਲੇਸ਼ ਰਾਣੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮੁਲਜ਼ਮ ਮਹਿਲਾ ਨੇ ਲੁੱਟ ਦੇ ਇਰਾਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮ੍ਰਿਤਕ ਮਹਿਲਾ ਦੇ ਦੋ ਬੇਟੇ ਨੇ, ਜਿਨ੍ਹਾਂ 'ਚੋਂ ਇੱਕ ਦਾ ਰਿਸ਼ਤਾ ਕਰਵਾਉਣ ਦੇ ਬਹਾਨੇ ਇਹ ਮਹਿਲਾ ਅਕਸਰ ਘਰ ਆਇਆ ਜਾਇਆ ਕਰਦੀ ਸੀ। ਬੀਤੀ ਰਾਤ ਜਦੋਂ ਇਹ ਬਜ਼ੁਰਗ ਦੇ ਘਰ ਆਈ, ਉਸ ਸਮੇਂ ਘਰ 'ਚ ਕਮਲੇਸ਼ ਤੋਂ ਇਲਾਵਾ ਕੋਈ ਨਹੀਂ ਸੀ। ਮੁਲਜ਼ਮ ਮਹਿਲਾ ਨੇ ਮੌਕਾ ਦੇਖ ਕੇ ਕਿਰਚਾ ਮਾਰ ਕੇ ਕਮਲੇਸ਼ ਦੇ ਮੂੰਹ ਤੇ ਕਈ ਵਾਰ ਕੀਤੇ, ਜਿਸ ਕਾਰਨ ਉਸਨੇ ਦਮ ਤੋੜ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਕਾਤਲ ਮਹਿਲਾ ਘਰ ਚੋਂ ਸੋਨੇ ਦੇ ਗਹਿਣੇ, ਕੈਸ਼ ਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਈ।
ਖੰਨਾ ਦੇ ਵਿੱਚ ਹੋਏ ਦੇਰ ਰਾਤ ਮਰਡਰ ਮਾਮਲੇ 'ਚ ਲਗਾਤਾਰ ਵੱਡੇ ਖੁਲਾਸੇ ਸਾਹਮਣੇ ਆ ਰਹੇ। ਕਿਸ ਤਰ੍ਹਾਂ ਇਹ ਰਿਸ਼ਤੇ ਕਰਾਉਣ ਵਾਲੀ ਮਹਿਲਾ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਦੇ ਘਰ ਜਾਂਦੀ ਹੈ ਔਰ 65 ਸਾਲ ਦੀ ਬਜ਼ੁਰਗ ਨੂੰ ਨਿਸ਼ਾਨਾ ਬਣਾਉਂਦੀ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਪਣੇ ਦੇ ਨਾਲ ਤੇਜ਼ਧਾਰ ਹਥਿਆਰ ਲੈ ਕੇ ਵੀ ਪਹੁੰਚੀ ਸੀ, ਯਾਨੀ ਕਿ ਪੂਰੇ ਪਲਾਨ ਤਰੀਕੇ ਦੇ ਨਾਲ ਉਸਨੇ ਘਰ ਦੇ ਵਿੱਚ ਐਂਟਰੀ ਕੀਤੀ ਔਰ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜਾ ਵੀ ਉਹਨਾਂ ਦੇ ਘਰ ਦੇ ਵਿੱਚ ਗੋਲਡ ਕੈਸ਼ ਸੀਗਾ, ਉਹ ਲੈ ਕੇ ਫਰਾਰ ਹੋ ਗਈ।
ਮੁਲਜ਼ਮ ਮਹਿਲਾ ਕਰੀਬ 2 ਘੰਟੇ ਤੱਕ ਕਮਲੇਸ਼ ਰਾਣੀ ਦੇ ਘਰ ਰਹੀ ਤੇ ਜਾਂਦੇ ਸਮੇਂ ਘਰ ਨੂੰ ਤਾਲਾ ਲਗਾ ਦਿੱਤਾ ਤੇ ਚਾਬੀ ਗਲੀ 'ਚ ਸੁੱਟ ਦਿੱਤੀ।
ਮੈਨੂੰ 12 ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ, 1 ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ, ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਝ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ। ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, 7 ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਹ ਤੋਂ ਬਾਅਦ ਅਸੀਂ ਹੁਣ ਕੈਮਰੇ CCTV footage ਕਢਾਈ ਆ, ਉਹਦੇ ਵਿੱਚ 7:30 ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਹੈ ਘਰ ਦੇ ਵਿੱਚ ਔਰ 9:30 ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਮਾਮਲੇ 'ਚ ਕਾਰਵਾਈ ਕਰਦਿਆਂ ਪੁਲਿਸ ਨੇ ਮਹਿਜ਼ 2 ਘੰਟਿਆਂ 'ਚ ਕਤਲ ਦੇ ਇਸ ਪੂਰੇ ਮਾਮਲੇ ਨੂੰ ਸੁਲਝਾ ਲਿਆ ਤੇ ਮੁਲਜ਼ਮ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੁਲਜ਼ਮ ਮਹਿਲਾ ਕੋਲੋਂ ਚੋਰੀ ਕੀਤੇ ਸੋਨੇ ਦੇ ਗਹਿਣੇ ਤੇ ਹੋਰ ਸਮਾਨ ਵੀ ਬਰਾਮਦ ਹੋਇਆ ਹੈ।
ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ, ਸੰਜੀਦਾ ਮਾਮਲਾ ਸੀਗਾ। ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ 2 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟਰੇਸ ਕੀਤੀ ਹੈਗੀ ਜੀ।
ਖੈਰ, ਮੁਲਜ਼ਮ ਮਹਿਲਾ ਪੁਲਿਸ ਦੀ ਗ੍ਰਿਫਤ 'ਚ ਹੈ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕਤਲਕਾਂਡ 'ਚ ਹੋਰ ਕਿਹੜੇ ਖੁਲਾਸੇ ਹੁੰਦੇ ਨੇ। ਖੰਨਾ ਤੋਂ ਗੁਰਦੀਪ ਸਿੰਘ ਤੇ ਮਨੋਜ ਰਾਠੀ ਦੀ ਰਿਪੋਰਟ, news18 punjab.
ਤੇ ਪਠਾਨਕੋਟ ਦੇ ਪਿਓ ਪੁੱਤ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਉਹਨਾਂ ਦੀ ਜਾਨ ਤੇ ਭਾਰੀ ਪੈ ਗਈ। ਪੂਜਾ ਦੀ ਸਮੱਗਰੀ ਦਰਿਆ 'ਚ ਤਾਰਨ ਗਏ ਦੋਵੇਂ ਪਿਓ ਪੁੱਤ ਪਾਣੀ 'ਚ ਰੁੜ ਗਏ। ਹਾਦਸੇ 'ਚ ਪਿਤਾ ਦੀ ਮੌਤ ਹੋ ਚੁੱਕੀ ਹੈ, ਬੇਟੇ ਦੀ ਭਾਲ ਜਾਰੀ ਹੈ।
ਚਿੱਟੇ ਕੱਪੜੇ 'ਚ ਲਪੇਟ ਕੇ ਦਰਿਆ 'ਚੋਂ ਕੱਢੀ ਇਹ ਲਾਸ਼ ਵਿਨੇ ਮਹਾਜਨ ਨਾਮ ਦੇ ਸ਼ਖਸ ਦੀ ਹੈ, ਜੋ ਕਿ ਘਰੋਂ ਆਪਣੇ ਪੁੱਤਰ ਨਾਲ ਦਰਿਆ 'ਚ ਪੂਜਾ ਸਮੱਗਰੀ ਦਾ ਸਮਾਨ ਵਿਸਰਜਿਤ ਕਰਨ ਆਇਆ ਸੀ, ਪਰ ਨਾ ਤਾਂ ਉਹ ਆਪ ਘਰ ਪਰਤ ਸਕਿਆ ਤੇ ਨਾ ਹੀ ਉਸ ਦਾ ਬੇਟਾ। ਇਹ ਦੁਖਦਾਈ ਘਟਨਾ ਪਠਾਨਕੋਟ ਦੀ ਹੈ, ਜਿੱਥੇ ਦੀ ਬਸੰਤ ਕਲੋਨੀ ਦੇ ਪਿਓ ਪੁੱਤਰ ਚੱਕੀ ਦਰਿਆ 'ਚ ਡੁੱਬ ਗਏ। ਦੁਪਹਿਰ ਦੇ ਘਰੋਂ ਗਏ ਪਿਓ ਪੁੱਤ ਜਦ ਰਾਤ ਤੱਕ ਘਰ ਨਾ ਪਰਤੇ ਤਾਂ ਪਰਿਵਾਰ ਨੇ ਦਰਿਆ ਤੇ ਜਾ ਕੇ ਦੇਖਿਆ। ਪਰਿਵਾਰ ਨੂੰ ਵਿਨੇ ਮਹਾਜਨ ਦੀ ਸਕੂਟੀ ਦਰਿਆ ਨੇੜਿਓਂ ਮਿਲੀ। ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਤੇ ਐਨਡੀਆਰਐਫ ਦੀਆਂ ਟੀਮਾਂ ਨੇ ਰੈਸਕਿਊ ਆਪਰੇਸ਼ਨ ਦੌਰਾਨ ਵਿਨੇ ਮਹਾਜਨ ਦੀ ਲਾਸ਼ ਨੂੰ ਦਰਿਆ ਚੋਂ ਕੱਢ ਲਿਆ ਤੇ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ। ਦਰਿਆ ਨੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਪੈਰ ਫਿਸਲਣ ਕਾਰਨ ਦੋਵੇਂ ਪਿਓ ਪੁੱਤ ਦਰਿਆ 'ਚ ਡੁੱਬ ਗਏ।
ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤਾਂ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੇ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਕਾਰਵਾਈ ਕੀਤੀ ਜੋ ਵੀ ਹੈਗੀ ਹੈ।
ਫਿਰ ਜਦੋਂ ਅਸੀਂ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਰੈਸਕਿਊ ਟੀਮ ਨੂੰ ਕਾਫੀ ਦਿੱਕਤ ਆ ਰਹੀ ਹੈ, ਪਰ ਐਨਡੀਆਰਐਫ ਵੱਲੋਂ ਵਿਨੇ ਮਹਾਜਨ ਦੇ ਬੇਟੇ ਦੀ ਭਾਲ ਲਗਾਤਾਰ ਜਾਰੀ ਹੈ। ਪਠਾਨਕੋਟ ਤੋਂ ਸੁਖਜਿੰਦਰ ਕੁਮਾਰ ਦੀ ਰਿਪੋਰਟ।
ਤੇ ਅੰਮ੍ਰਿਤਸਰ ਦਾ ਸਰਕਾਰੀ ਹਸਪਤਾਲ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਹੈ, ਜਿੱਥੇ ਦਰਦ ਨਾਲ ਕੁਰਲਾਉਂਦੀ ਗਰਭਵਤੀ ਮਹਿਲਾ ਨੇ ਫਰਸ਼ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ।
ਹਸਪਤਾਲ ਦੇ ਬਰਾਂਡੇ 'ਚ ਡੁੱਲਿਆ ਖੂਨ ਸਰਕਾਰੀ ਹਸਪਤਾਲ 'ਚ ਮਿਲਣ ਵਾਲੀਆਂ ਸਿਹਤ ਸਹੂਲਤਾਂ ਤੇ ਪ੍ਰਬੰਧਾਂ ਦੀ ਪੋਲ ਖੋਲ ਰਿਹਾ ਹੈ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਇੱਕ ਗਰਭਵਤੀ ਮਹਿਲਾ ਨੇ ਹਸਪਤਾਲ ਦੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦੇ ਦਿੱਤਾ। ਬੱਚੇ ਦੇ ਜਨਮ ਮੌਕੇ ਕੋਈ ਡਾਕਟਰ ਤੱਕ ਮੌਜੂਦ ਨਹੀਂ ਸੀ। ਫਰਸ਼ ਤੇ ਪਈ ਮਹਿਲਾ ਦਰਦ ਨਾਲ ਕੁਰਲਾਉਂਦੀ ਰਹੀ। ਮਹਿਲਾ ਦੇ ਪਤੀ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹ ਆਪਣੀ ਪਤਨੀ ਨੂੰ ਦਿਖਾਉਣ ਲਈ ਹਸਪਤਾਲ ਆਇਆ ਸੀ। ਉਸ ਸਮੇਂ ਡਾਕਟਰਾਂ ਨੇ ਸਾਨੂੰ 12 ਤਰੀਕ ਦਾ ਸਮਾਂ ਦੱਸਿਆ ਸੀ, ਪਰ ਜਿਵੇਂ ਹੀ ਹਸਪਤਾਲ ਪਹੁੰਚੇ ਤਾਂ ਮਹਿਲਾ ਦੇ ਦਰਦ ਸ਼ੁਰੂ ਹੋ ਗਈ ਤੇ ਉਸਨੇ ਫਰਸ਼ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ।
ਪਹਿਲੇ ਆਪਾਂ ਰੋਬੋਟ ਰੋਬੋਟ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੀ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਤੇ ਡਾਕਟਰ ਹੈਗੇ ਸੀ ਇੱਥੇ ਜਦੋਂ ਆਪੇ ਹੋਇਆ?
ਨਹੀਂ ਨਹੀਂ, ਆਪੇ ਹੋਇਆ ਬੱਚਾ।
ਤੇ ਉਸ ਤੋਂ ਬਾਅਦ ਡਾਕਟਰ ਪਹੁੰਚੇ ਇੱਥੇ ਕਿ ਨਹੀਂ?
ਹਾਂਜੀ, ਪਹੁੰਚ ਕੇ ਲੈ ਗਏ ਚੁੱਕ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ।
ਬੱਚੇ ਦੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਡਾਕਟਰਾਂ ਨੇ ਜੱਚਾ ਤੇ ਬੱਚਾ ਦੋਹਾਂ ਨੂੰ ਸੰਭਾਲ ਲਿਆ। ਖੈਰ, ਇਸ ਸਮੇਂ ਮਾਂ ਤੇ ਬੱਚਾ ਦੋਵੇਂ ਹੀ ਤੰਦਰੁਸਤ ਨੇ, ਪਰ ਹਸਪਤਾਲ ਦੀ ਇਹ ਲਾਪਰਵਾਹੀ ਦੋਹਾਂ ਦੀ ਜਾਨ ਤੇ ਭਾਰੀ ਪੈ ਸਕਦੀ ਸੀ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, news18 punjab.
ਤੇ ਹੁਣ ਗੱਲ ਕਰਦੇ ਆ ਹਰਿਆਣਾ ਦੇ ਬਹਾਦਰਗੜ੍ਹ ਦੀ, ਜਿੱਥੇ ਪਟਾਕਿਆਂ ਵਾਲੀ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਸਵਾਰ ਪਰਿਵਾਰ ਨੇ ਤੁਰੰਤ ਬਾਹਰ ਨਿਕਲ ਕੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ।
ਤਿਉਹਾਰੀ ਸੀਜ਼ਨ ਸ਼ੁਰੂ ਹੁੰਦਿਆਂ ਹੀ ਲੋਕਾਂ ਨੇ ਪਟਾਕਿਆਂ ਦੀ ਖਰੀਦ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਪਟਾਕਿਆਂ ਨੂੰ ਗੱਡੀ 'ਚ ਲਿਜਾਣਾ ਕਿੰਨਾ ਖਤਰਨਾਕ ਸਾਬਿਤ ਹੋ ਸਕਦਾ ਹੈ, ਇਹ ਬਹਾਦੁਰਗੜ੍ਹ 'ਚ ਵਾਪਰੀ ਉਹ ਘਟਨਾ ਸਾਬਿਤ ਕਰਦੀ ਹੈ, ਜਿੱਥੇ ਪਟਾਕਿਆਂ ਵਾਲੀ ਕਾਰ 'ਚ ਭਿਆਨਕ ਅੱਗ ਲੱਗ ਗਈ। ਵੇਖਦਿਆਂ ਹੀ ਵੇਖਦਿਆਂ ਮਿੰਟਾਂ 'ਚ ਕਾਰ ਅੱਗ ਦਾ ਗੋਲਾ ਬਣ ਗਈ ਤੇ ਕਾਲੇ ਧੂੰਏਂ ਦੀਆਂ ਲਪਟਾਂ ਉੱਠੀਆਂ। ਜ਼ਿਆਦਾਤਰ ਪਟਾਕੇ ਤਾਂ ਅੱਗ ਦੇ ਵਿੱਚ ਹੀ ਵੱਜ ਗਏ, ਜਦਕਿ ਕੁਝ ਕਾਰ ਤੋਂ ਬਾਹਰ ਖਿੱਲਰ ਗਏ। ਦਿੱਲੀ ਦਾ ਰਹਿਣ ਵਾਲਾ ਇਹ ਪਰਿਵਾਰ ਇਸਮਾਈਲਾ ਪਿੰਡ ਤੋਂ ਵਾਪਸ ਜਾ ਰਿਹਾ ਸੀ। ਰਾਹ 'ਚ ਕਾਰ ਚਾਲਕ ਫਲ ਖਰੀਦਣ ਲਈ ਉਤਰਿਆ ਤੇ ਜਦ ਉਸਨੇ ਵਾਪਸ ਕਾਰ ਸਟਾਰਟ ਕੀਤੀ ਤਾਂ ਅੱਗ ਲੱਗ ਗਈ। ਕਾਰ ਸਵਾਰਾਂ ਨੇ ਤੁਰੰਤ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ।
हम दिचाऊ से आए थे, नजफगढ़ दिचाऊ से। यहाँ बच्चे के लेने के लिए आए थे। समाल से, समाल इसके मामा है, ये इसकी मामी छोड़ने आई थी, यहाँ से घर वापस जा रहे थे हम।
तो किस तरह हुआ ये हादसा?
हम भी गाड़ी रोक के काफ़ी देर से खड़े थे, फ्रूट लेके आए थे, तो चलने के लिए हम ये इसने बैठा दिए। हम चलने चाबी घुमाई तो एकदम से स्मेल से आने लगी। फिर ये गुड़िया बोली, पापा बहुत ज़ोर से स्मेल आ रही है। तो मैं कहा ठीक है, हम उतर गए। फिर उतरने लगे तो इतने में गाड़ी में आग शुरू हो गई।
ਘਟਨਾ ਦੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ ਤੁਰੰਤ ਮੌਕੇ ਤੇ ਪਹੁੰਚੀ ਤੇ ਕਾਰ ਨੂੰ ਲੱਗੀ ਅੱਗ ਤੇ ਕਾਬੂ ਪਾ ਲਿਆ।
हमारे पास कॉल आई थी जी, टोल के पास आग लग गई है, जान वाला कोई नुकसान नहीं है। बाकी फायर ब्रिगेड मौके पर बुला ली है, इन्हें आग बुझा दी है जी।
स्थिति कंट्रोल में है?
स्थिति कंट्रोल में जी, बिल्कुल।
कुछ कारण पता चले अभी तक?
नहीं, अभी तक कुछ नहीं, अभी बातचीत करके करने के बाद पता चलेगा किस कारण से आग लगी।
परिवार अब सेफ है?
हाँ बिल्कुल, परिवार सेफ है, कोई जान माल का नुकसान नहीं है।
ਖੈਰ, ਇਸ ਹਾਦਸੇ 'ਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਘਟਨਾ ਉਹਨਾਂ ਲੋਕਾਂ ਨੂੰ ਅਲਰਟ ਕਰਨ ਵਾਲੀ ਹੈ ਜੋ ਗੱਡੀਆਂ 'ਚ ਪਟਾਕੇ ਲਿਜਾ ਕੇ ਆਪਣੀ ਜਾਨ ਖਤਰੇ 'ਚ ਪਾ ਰਹੇ ਨੇ। ਬਹਾਦਰਗੜ੍ਹ ਤੋਂ ਪ੍ਰਦੀਪ ਧਨਖੜ, news18।
ਤੇ ਹੁਣ ਗੱਲ ਕਰਾਂਗੇ ਸਮਾਣਾ ਦੇ ਰਾਮਨਗਰ ਤੋਂ ਡਕਾਲੇ ਤੱਕ ਜਾਂਦੀ ਉਹ ਸੜਕ ਦੀ, ਜੋ ਕਿ ਪਿਛਲੇ 8 ਮਹੀਨਿਆਂ ਤੋਂ ਪ੍ਰਸ਼ਾਸਨ ਦੀ ਨਜ਼ਰਅੰਦਾਜ਼ੀ ਦਾ ਸ਼ਿਕਾਰ ਹੋ ਰਹੀ ਹੈ। ਲੰਮੇ ਸਮੇਂ ਤੋਂ ਪਰੇਸ਼ਾਨ ਲੋਕਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਧਰਨਾ ਦਿੱਤਾ ਗਿਆ।
ਖਸਤਾ ਹਾਲ ਰਾਹ ਦੀਆਂ ਇਹ ਤਸਵੀਰਾਂ ਸਮਾਣਾ ਦੇ ਇਤਿਹਾਸਿਕ ਗੁਰਦੁਆਰਾ ਕਹਿਰਾਲੀ ਸਾਹਿਬ ਨੂੰ ਜਾਣ ਵਾਲੀ ਸੜਕ ਦੀਆਂ ਨੇ, ਜਿੱਥੇ ਰਾਮਨਗਰ ਤੋਂ ਡਕਾਲੇ ਤੱਕ ਜਾਂਦੀ ਸੜਕ ਤੇ ਪੱਥਰ ਤਾਂ ਪਾਇਆ ਗਿਆ, ਪਰ ਲੱਗਦਾ ਹੈ ਪ੍ਰਸ਼ਾਸਨ ਲੁੱਕ ਤੇ ਬਜਰੀ ਪਾਉਣੀ ਭੁੱਲ ਗਿਆ। ਪਿਛਲੇ 8 ਮਹੀਨਿਆਂ ਤੋਂ ਲਟਕੇ ਸੜਕ ਦੇ ਕੰਮ ਕਰਕੇ ਸਥਾਨਕ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਤੇ ਪਿੰਡ ਵਾਸੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਇਸ ਸਮੱਸਿਆ ਨੂੰ ਲੈ ਕੇ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦਾ ਸੀਜ਼ਨ ਸ਼ੁਰੂ ਹੈ, ਪਰ ਇਸ ਟੁੱਟੀ ਸੜਕ ਤੋਂ ਲੰਘਣ ਸਮੇਂ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪਰਸ਼ੋਤਮ ਜੀ, ਤੁਹਾਨੂੰ ਦੱਸਾਂ ਮੈਂ, ਇਹ ਕਮ ਸੇ ਕਮ ਸੜਕ ਟੁੱਟੀ ਨੂੰ 7-8 ਸਾਲ ਹੋ ਗਏ ਨੇ, ਤਾਂ ਪਿੱਛੇ ਇੱਕ ਸਾਲ ਤਾਂ ਵਾਂਗੂ ਇਹ ਰੋੜੇ ਪਏ ਨੂੰ ਵੀ ਹੋ ਗਏ ਨੇ, ਪਰ ਇਹ ਸੜਕ ਵੱਲ ਕੋਈ ਸਰਕਾਰ ਦਾ ਧਿਆਨ ਨਹੀਂ। ਤੇ ਇਹ ਸਰਕਾਰ ਜਿਹੜੀ ਹੈ, ਇਹ ਗੁਰੂ ਘਰ ਇੱਥੇ ਘਰਾਲੀ ਸਾਹਿਬ ਹੈ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ ਇੱਥੇ। ਇਹ ਬਹੁਤ ਜ਼ਿਆਦਾ ਸੜਕ ਚੱਲਦੀ ਹੈ, ਇੱਥੋਂ ਪਟਿਆਲੇ ਨੂੰ ਜਾਂਦੀ ਹੈ ਡਕਾਲਾ ਹੋ ਕੇ, ਤਾਂ ਇਹ ਸੜਕ ਦੇ ਉੱਤੇ ਛੇਤੀ ਪ੍ਰੀਮੀਅਮ ਪੈਣਾ ਚਾਹੀਦਾ। ਇਹ ਸਰਕਾਰ ਨੂੰ ਜੀ ਜਿਵੇਂ ਅੱਖਾਂ ਸੁੱਤੀ ਪਈ ਹੈ, ਤਾਂ ਉਵੇਂ ਹੀ ਇਹ ਛੇਤੀ ਤੋਂ ਛੇਤੀ ਹੈ। ਤੇ
ਜੀ ਇਤਿਹਾਸਕ ਗੁਰਦੁਆਰਾ ਜੀ, ਬਹੁਤ ਬੁਰਾ ਹਾਲ ਹੈ ਜੀ ਉਰੇ ਇਹ ਸੜਕ ਦਾ। 8 ਮਹੀਨੇ ਤੋਂ ਉੱਪਰ ਹੋ ਗਏ ਜੀ, ਕੋਈ ਮਤਲਬ ਸਾਰੇ ਨਹੀਂ ਲੈ ਰਿਹਾ ਜੀ। ਗੁਰਦੁਆਰੇ ਕਰਕੇ ਅੱਜ ਉੱਪਰੋਂ ਸੀਜ਼ਨ ਆ ਗਿਆ ਜੀ ਝੋਨੇ ਦਾ, ਟਰਾਲੀਆਂ ਵੀ ਲੰਘਣੀਆਂ ਜੀ ਭਰੀਆਂ ਹੋਈਆਂ, ਗੱਡੀਆਂ ਵੀ ਲੰਘਣੀਆਂ ਨੇ ਜੀ, ਬਹੁਤ ਦੁਨੀਆ ਮੱਥਾ ਟੇਕਣ ਆਉਂਦੀ ਹੈ।
ਦਿੱਲੀ ਤੋਂ ਲੋਕ ਆਉਂਦੇ ਨੇ ਇੱਥੇ ਮੱਥਾ ਟੇਕਣ ਜੀ।
ਝੋਨੇ ਦਾ ਸੀਜ਼ਨ ਸ਼ੁਰੂ ਹੋਣ ਕਰਕੇ ਸੜਕ ਤੇ ਟਰੈਕਟਰ ਟਰਾਲੀਆਂ ਆਮ ਦਿਨਾਂ ਨਾਲੋਂ ਵੱਧ ਲੰਘ ਰਹੀਆਂ ਨੇ, ਜਿਸ ਕਰਕੇ ਸੜਕ ਦੀ ਹਾਲਤ ਹੋਰ ਵੀ ਖਸਤਾ ਹੁੰਦੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਸਮੱਸਿਆ ਵੱਲ ਕਦੋਂ ਧਿਆਨ ਦਿੰਦਾ ਹੈ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ, news18 punjab.